ਆ ਹੁਣ ਅੰਦਰ ਕੀਤੇ ਆ ਜਦੋਂ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ ਵੀ ਸਾਨੂੰ ਤਾਂ ਤੁਸੀਂ ਕੀ ਕਰ ਲਓਗੇ, ਐਦਾਂ ਮੁੱਛਾਂ ਤੇ ਹੱਥ ਫੇਰਦੇ ਸੀ। ਹੁਣ ਕਦੇ ਵੈਸੀ ਜਾਏ ਉਹ ਨਾਭੇ, ਵੈਸੀ ਕਾ ਮਿਲਣ ਆਏ ਸੀ ਇਧਰ ਕਿਸੇ ਹੋਰ ਨੂੰ, ਚਲੋ ਇੱਥੇ ਦੇਖ ਚੱਲਦੇ ਆਂ। ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ। ਤੁਸੀਂ ਜੈਨੋਸਾਈਡ ਕੀਤਾ, ਨਸਲਾਂ ਬਰਬਾਦ ਕਰਤੀਆਂ ਚਿੱਟੇ ਨਾਲ ਸਾਡੀਆਂ। ਤੁਸੀਂ ਸਰਕਾਰੀ ਗੱਡੀਆਂ 'ਚ, ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ, ਕੋਈ ਰੋਕ ਨਹੀਂ ਸਕਦਾ ਸੀ, ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ। ਕਿੱਥੋਂ ਆ ਗਿਆ ਫਿਰ ਇੰਨਾ ਪੈਸਾ? ਕਿੱਥੋਂ ਬਣ ਗਈਆਂ ਇੰਨੀਆਂ ਪ੍ਰਾਪਰਟੀਆਂ? ਸਾਡੇ ਨੌਜਵਾਨ ਪੁੱਤਾਂ ਦੀ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ। ਤੇ ਜਦੋਂ ਉਹਨੂੰ ਫੜ ਲਿਆ, ਸਾਰੇ ਹੀ ਉਹਦੇ ਹੱਕ 'ਚ ਆ ਗਏ। ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਰੰਧਾਵੇ ਹੋਰੀ ਉਹਦੇ ਹੱਕ 'ਚ ਆ ਗਏ, ਚੰਨੀ ਉਹਦੇ ਹੱਕ 'ਚ ਆ ਗਿਆ, ਖਹਿਰਾ ਉਹਦੇ ਹੱਕ 'ਚ ਆ ਗਿਆ। ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿਉਂ ਤਾਂ ਹੈ ਹੀ ਚਿੱਟੇ ਦੇ ਹੱਕ 'ਚ, ਉਹਨਾਂ ਦਾ ਬੰਦਾ ਹੀ ਸੀ ਉਹ। ਉਹ ਆ ਗਏ। ਯਾਰ ਕੌਣ ਰਹਿ ਗਿਆ ਫਿਰ ਇੱਥੇ? ਸਾਰੇ ਉਹਦੇ ਹੱਕ 'ਚ ਆ ਗਏ। ਹੱਦ ਹੈ ਯਾਰ। ਸੋ ਵੀਰੋ, ਆਪਾਂ ਇਹਨਾਂ ਨੂੰ ਪਛਾਣ ਲਈਏ। ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਸਰਕਾਰੀ ਨੌਕਰੀਆਂ, ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਜਾਂ ਇੱਕ ਕੋਈ ਸਿਫਾਰਿਸ਼ ਕੀਤੀ ਹੋਵੇ ਕਿਸੇ ਐਮਐਲਏ ਦੀ। ਪਹਿਲਾਂ ਟੈਚੀਆਂ ਤੋਂ ਬਿਨਾਂ ਨੌਕਰੀਆਂ ਨਹੀਂ ਮਿਲਦੀਆਂ ਸੀ, ਟੈਚੀ ਭਰ ਕੇ ਦਿਓ ਤਾਂ ਨੌਕਰੀ ਮਿਲੂਗੀ। ਉਹ ਕੰਮ ਬੰਦ ਹੋ ਗਿਆ। ਟੇਲਾਂ ਤੇ ਪਾਣੀ ਪਹੁੰਚ ਗਿਆ, ਕੱਸੀਆਂ, ਰਜਵਾਹੇ, ਸੂਏ ਜਿਹੜੇ ਬੰਦ ਪਏ ਸੀ ਚਲਾ ਲਏ। ਬਿਜਲੀ ਦਿਨੇ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਆਉਂਦੀ ਹੈ ਨਾ ਦਿਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ ਫਿਰ? ਆ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਗੁਰੂ ਅੰਗਦ ਦੇਵ ਪਾਵਰ ਪਲਾਂਟ ਉਹਦਾ ਨਾਮ ਰੱਖਿਆ। ਪਹਿਲਾਂ ਜੀਵੀਕੇ ਦਾ ਸੀ, ਜੀਵੀਕੇ ਕੰਪਨੀ ਦਾ ਸੀ। ਕਦੇ ਸੋਚਿਆ ਪਹਿਲਾਂ ਤੁਸੀਂ ਕਿ ਸਰਕਾਰ ਆਊਗੀ ਤੇ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਲੂਗੀ ਸਰਕਾਰ? ਸਰਕਾਰ ਤਾਂ ਵੇਚਦੀ ਹੁੰਦੀ ਹੈ, ਸਾਰਾ ਕੁਝ ਵੇਚ ਦਿੰਦੇ, ਘਾਟੇ ਘਾਟੇ ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ, ਉਹ ਬਣਾ ਲੈਂਦੇ ਆ ਪੈਸਾ। ਸੋ ਬਿਜਲੀ ਆ ਰਹੀ ਹੈ, 600 ਯੂਨਿਟ ਵੈਸੇ ਫ੍ਰੀ ਹੈ, 90% ਪੰਜਾਬ ਨੂੰ ਬਿਜਲੀ ਫ੍ਰੀ ਮਿਲਦੀ ਹੈ। ਕੋਲੇ ਦੀ ਖਾਨ ਚਲਾ ਲਈ ਝਾਰਖੰਡ ਦੇ ਵਿੱਚ, ਆਪਣੀ ਕੋਲੇ ਦੀ ਖਾਨ ਸੀ ਪੰਜਾਬ ਦੀ, 2015 ਤੋਂ ਬੰਦ ਕਰ ਰੱਖੀ ਸੀ ਇਹਨਾਂ ਨੇ।
ਕਿਉਂਕਿ ਕੋਲਾ ਇਧਰੋਂ ਉਧਰੋਂ ਲੈਂਦੇ ਸੀ ਪ੍ਰਾਈਵੇਟ ਵਾਲਿਆਂ ਤੋਂ, ਉਹਦੇ ਚ ਕਮਿਸ਼ਨ ਚੋਂ ਪੈਸੇ ਬਣਦੇ ਸੀ। ਵੀਰੋ, ਅਸੀਂ ਆਪਣੀ ਕੋਲੇ ਦੀ ਖਾਨ ਚਲਾ ਲਈ। ਤੁਸੀਂ ਪਹਿਲਾਂ ਖਬਰਾਂ ਸੁਣਦੇ ਹੁੰਦੇ ਸੀ ਨਾ, ਆ ਪੱਤਰਕਾਰ ਵੀਰ ਬੈਠੇ ਨੇ, ਇਹ ਖਬਰਾਂ ਦਿੰਦੇ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ 2 ਦਿਨ ਦਾ ਕੋਲਾ ਬਚਿਆ, ਫਲਾਨੇ ਥਰਮਲ ਪਲਾਂਟ 'ਚ 1 ਦਿਨ ਦਾ ਕੋਲਾ ਬਚਿਆ, ਪੰਜਾਬ 'ਚ ਹਨੇਰਾ ਛਾ ਸਕਦਾ। ਹੁਣ ਇਹੋ ਜਿਹੀਆਂ ਖਬਰਾਂ ਆਉਂਦੀਆਂ, 27 27 ਦਿਨ ਦਾ ਕੋਲਾ ਪਿਆ ਸਾਡੇ ਕੋਲੇ। ਸਾਨੂੰ ਕੋਲੇ ਦੀ ਖਾਨ ਬੰਦ ਕਰਨੀ ਪੈਂਦੀ ਹੈ ਕਈ ਦਿਨਾਂ ਵਾਸਤੇ ਵੀ ਕੋਲਾ ਬਹੁਤ ਪਿਆ ਸਾਡੇ ਕੋਲੇ। ਆਹ ਪਲੈਨਿੰਗਾਂ ਹੁੰਦੀਆਂ ਨੇ, ਇਹਨੂੰ ਕਹਿੰਦੇ ਪਲੈਨਿੰਗਾਂ। ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਅਸੀਂ ਸਰਵੇ ਕਰਾਇਆ, 383 ਕਰੋੜ ਰੁਪਈਆ, 384 ਕਰੋੜ ਰੁਪਈਆ ਆ ਸੜਕਾਂ ਦੀ ਰਿਪੇਅਰ ਤੇ ਉਹਨਾਂ ਦੀ ਜਿਹੜੀ ਵਾਈਡਨਿੰਗ ਹੈ, ਚੌੜੀਆਂ ਕਰਨੀਆਂ ਸੜਕਾਂ, ਉਹਦੇ ਤੇ ਬਚ ਗਿਆ। ਪਹਿਲਾਂ ਅਸੀਂ ਕਰਾਇਆ ਸਰਵੇ ਮੈਨੂਅਲ, ਵੀ ਇੰਜੀਨੀਅਰ ਜਾਂ ਕੋਈ ਉਹ ਅਫਸਰ ਭੇਜੇ ਕਿ ਜਾਓ ਦੱਸੋ ਕਿੰਨੀਆਂ ਸੜਕਾਂ ਨੇ ਜਿਨ੍ਹਾਂ 'ਚ ਟੋਏ ਨੇ, ਰਿਪੇਅਰ ਕਰਨ ਵਾਲੀਆਂ ਨੇ। ਉਹਨਾਂ ਨੇ ਦਿੱਤਾ ਸਾਨੂੰ ਜਿਹੜਾ ਡਾਟਾ, ਅਸੀਂ ਫਿਰ ਇੱਕ ਲੇਜ਼ਰ ਧਰਤਾ ਗੱਡੀ 'ਚ, AI ਨਾਲ ਸੰਬੰਧਿਤ ਹੈ, ਲੇਟੈਸਟ ਟੈਕਨੋਲੋਜੀ ਹੈ। ਡਿੱਗੀ ਖੋਲ ਕੇ ਉਹਦੇ ਵਿੱਚ ਧਰ ਦੋ, ਉਹਨੂੰ ਥੱਲੇ ਲੇਜ਼ਰ ਉਹਦਾ ਥੱਲੇ ਮਾਰਦਾ ਉਹਦੇ ਲਾਈਟ ਜੀ, ਬਸ ਗੱਡੀ ਚਲਾਈ ਚਲੋ 60 ਤੋਂ ਥੱਲੇ ਸਪੀਡ ਤੇ, ਉਹ ਆਪੀ ਸਾਰੇ ਟੋਇਆਂ ਨੂੰ ਗਿਣ ਕੇ ਰਿਕਾਰਡ ਕਰੀ ਜਾਂਦਾ। ਤੇ ਜਿਹੜਾ ਉਹਦੇ ਵਾਲਾ ਡਾਟਾ ਆਇਆ, 4-500 ਕਿਲੋਮੀਟਰ ਤਾਂ ਸੜਕਾਂ ਹੀ ਨਹੀਂ ਹੈਗੀਆਂ, ਉਹ ਜਿਹੜੀਆਂ ਉਹੀ ਲਿਖ ਕੇ ਪਾ ਗਏ, ਸੜਕਾਂ ਹੀ ਹੈ ਨਹੀਂ ਧਰਤੀ ਤੇ ਉਹ। ਜਿਵੇਂ ਇੱਥੋਂ ਪਿੰਡ ਤੋਂ ਕੋਈ ਸੜਕ ਜਾਂਦੀ ਹੈ 3.75 ਕਿਲੋਮੀਟਰ, 4 ਲਿਖ ਦੋ, ਕਿਹਨੇ ਪੁੱਛਣਾ? ਜਿਹੜਾ ਉਹ ਵਿਚਾਲਲਾ ਹਿੱਸਾ ਹੈ ਉਹਦੇ ਵੀ ਰਿਪੇਅਰ ਦੇ ਪੈਸੇ ਮਿਲਣਗੇ। 5.5 ਜਾਂ 6 ਲਿਖ ਦੋ, ਕੌਣ ਮਿਲਣ ਆਉਂਦਾ ਉੱਥੇ? ਉਹ ਪ੍ਰੋਪਰ ਦਿੰਦਾ ਜੀ। 383 ਕਰੋੜ 53 ਲੱਖ ਰੁਪਈਆ ਬਚ ਗਿਆ ਵੀਰੋ, ਤੁਹਾਡਾ ਪੈਸਾ ਬਚਾਇਆ, ਇੱਕ ਇੱਕ ਰੁਪਈਆ ਤੁਹਾਡਾ ਪੈਸਾ ਬਚਾਇਆ ਅਸੀਂ। ਨਹੀਂ ਤਾਂ ਅਸੀਂ ਵੀ ਕਹਿੰਦੇ ਚੱਲ ਠੀਕ ਆ, 100 ਇਧਰੋਂ ਲੈ ਲਓ, ਇਧਰੋਂ ਲੈ ਲਓ, ਚੱਕੋ। ਇਹ ਹੁੰਦੇ ਤਾਂ ਹੁਣ ਨੂੰ ਲੈ ਜਾਂਦੇ। ਪਬਲਿਕ ਦਾ ਪੈਸਾ ਬਚਾਉਣਾ ਹੈ ਔਰ ਪਬਲਿਕ ਤੇ ਲਾਉਣਾ ਹੈ, ਦੁੱਗਣਾ ਤਿੱਗਣਾ ਕਰਕੇ ਲਾਉਣਾ। ਆ ਹੜ੍ਹ ਆਏ ਨੇ, ਬੜਾ ਸੰਕਟ ਆਇਆ ਤੇ ਪੰਜਾਬ ਤੇ, ਜਿੱਥੋਂ ਮਰਜ਼ੀ ਅਸੀਂ ਕਰੀਏ, ਯਾਰਾਂ ਦੋਸਤਾਂ ਨੂੰ ਵੀ, ਬਾਲੀਵੁੱਡ ਵਾਲਿਆਂ ਨੂੰ ਵੀ, ਕਲਾਕਾਰਾਂ ਨੂੰ ਵੀ, ਜਿੰਨੀਆਂ NGOs ਨੇ, ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਥੇ ਕਰਨ ਕਿ ਆਓ ਯਾਰ ਇਕੱਠੇ ਹੋ ਕੇ ਇਹ ਸੰਕਟ ਜਿਹੜਾ ਪੰਜਾਬ ਤੇ ਆ ਗਿਆ ਇਹ ਚੋਂ ਬਾਹਰ ਕੱਢੀਏ। 3200 ਸਰਕਾਰੀ ਸਕੂਲ ਰੁੜ ਗਏ, 19 ਕਾਲਜ ਮਲਬੇ ਦਾ ਢੇਰ ਬਣ ਗਏ, 2500 ਛੋਟੇ ਪੁਲ ਤੇ ਪੁਲੀਆਂ ਰੁੜ ਗਏ, 8500 ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ, 5 ਲੱਖ ਬੰਦਾ ਬੇਘਰ ਹੋ ਗਿਆ, 60 ਦੇ ਕਰੀਬ ਜਾਨਾਂ ਚਲੀਆਂ ਗਈਆਂ, ਪਸ਼ੂਆਂ ਦਾ ਹਜੇ ਅੰਦਾਜ਼ਾ ਲਾ ਰਹੇ ਹਾਂ।
ਵੀ ਉਹ ਇੰਨਾ ਕਦੇ ਪੰਜਾਬ ਤੇ ਸੰਕਟ ਆਇਆ ਨਹੀਂ ਸੀ, ਪਰ ਪੰਜਾਬੀਆਂ ਡਿੱਗਦੇ ਆਂ ਫਿਰ ਉੱਠ ਖੜਦੇ ਆਂ ਤੇ ਹੁਣ ਸ਼ੁਰੂ ਕਰਨ ਲੱਗੇ ਆਂ ਅਸਲ 'ਚ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦਾ ਕੰਮ। ਅੱਜ 3 ਤਰੀਕ ਹੋ ਗਈ, 10 ਦਿਨਾਂ ਦੇ ਵਿੱਚ ਵਿੱਚ ਪਹਿਲਾ ਚੈੱਕ 20,000 ਰੁਪਇਆ ਇੱਕ ਏਕੜ ਦਾ 10 ਦਿਨਾਂ ਦੇ ਵਿੱਚ ਪਹਿਲਾ ਚੈੱਕ ਵੰਡਣ ਲੱਗ ਜਾਂਗੇ ਜੀ। ਸਾਰੇ ਪਾਸਿਓਂ ਇਧਰੋਂ ਉਧਰੋਂ ਬਚਾ ਕੇ ਸਾਰਾ ਪੈਸਾ ਜਿਹੜਾ ਕਿਸਾਨਾਂ ਤੇ, ਮਜ਼ਦੂਰਾਂ ਤੇ ਜਾਂ ਜਿਨ੍ਹਾਂ ਦੇ ਘਰ ਟੁੱਟ ਗਏ, ਔਰ 20,000 ਰੁਪਇਆ ਇੱਕ ਏਕੜ ਦਾ ਹਜੇ ਤੱਕ ਪਹਿਲਾਂ ਕਿਸੇ ਗਵਰਨਮੈਂਟ ਨੇ ਦੇਸ਼ 'ਚ ਦਿੱਤਾ ਨਹੀਂ ਵੀਰੋ। ਤੁਹਾਡੇ 'ਚ ਬੈਠੇ ਹੋਣੇ ਬਜ਼ੁਰਗ ਬੈਠੇ ਨੇ ਮੇਰੇ ਦਾਦੇ ਦੀ ਉਮਰ ਦੇ, ਪਹਿਲਾਂ ਵੀ ਮੀਂਹ ਹੜ੍ਹ ਆਉਂਦੇ ਰਹੇ ਨੇ ਵੀਰੋ, 26-26 ਰੁਪਈਆਂ ਦੇ ਚੈੱਕ ਆਉਂਦੇ ਰਹੇ ਨੇ, 42-42 ਰੁਪਈਆਂ ਦੇ ਚੈੱਕ ਮੈਂ ਦੇਖੇ ਹੋਏ ਨੇ। ਜ਼ਖਮਾਂ ਤੇ ਲੂਣ ਭੁੱਕਦੇ ਆ, ਲੂਣ ਬੱਲਮ ਨਹੀਂ ਲਾਉਂਦੇ। ਇਹ ਰੀਸ ਕਰਨਗੇ ਆਪਣੀ, ਜਿਹੜੇ ਜਮਾ ਥੱਲੇ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ, ਜਿਹੜੇ ਟਰੈਕਟਰਾਂ ਚੋਂ ਆਇਆ, ਸੁਹਾਗਿਆਂ ਤੋਂ ਆਇਆ, ਤਵੀਆਂ ਤੋਂ, ਹਲਾਂ ਤੋਂ ਆਇਆ, ਇਹ ਸਾਡੀ ਰੀਸ ਕਰਨਗੇ। ਇਹਨਾਂ ਨੂੰ ਕੀ ਪਤਾ? ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਬੁਲਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ 2-3 ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ, ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ। ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ ਹਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ, ਬੁਰਜੀ ਨਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ। ਬੋਲੀ ਜਾਂਦਾ ਵਿਚਾਰਾ, ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ, ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ।
ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ Bhagwant Mann, Bhagwant Mann। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए हमारे। ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਬਲਟੋਆ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ, ਕਿਹੜਾ ਰਹਿ ਗਿਆ? ਕੈਰੋਂ ਹੋਰੀ ਸਾਰੇ ਉੱਥੇ ਕਿਹੜਾ ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਹੁਣ?